ਗਲਾ ਖਰਾਬ ਹੋ ਗਿਆ ਮਹੀਨਾ ਗਲਾ ਖਰਾਬ ਰਿਹਾ ਤੁਹਾਡਾ ਤੁਹਾਡੇ ਹਾਰਟ ਦੇ ਵਾਲ ਖਰਾਬ ਹੋ ਸਕਦੇ ਨੇ 99% ਠੀਕ ਪੁੱਛੋ ਕਿਉਂ ਕਿਉਂ ਘਰੇ ਦੇ ਵਿੱਚ ਜਿਹੜੇ ਦੋ ਕਾਉਂਸਲ ਨੇ ਸਾਡੇ ਉਹ ਕੈਲਸ਼ੀਅਮ ਛੱਡਦੇ ਰੇ ਠੀਕ ਹੈ ਪਤਾ ਕਿਵੇਂ ਲੱਗਿਆ ਮੈਨੂੰ 2005 ਦੇ ਵਿੱਚ ਅਸੀਂ ਜਦ ਹਾਰਟ ਦਾ ਵਾਲਵ ਖਰਾਬ ਵਾਲਾ ਮਰੀਜ਼ ਲੈ ਕੇ ਜਾਣਾ ਚਾਰ ਵਾਲਵ ਹੁੰਦੇ ਨੇ ਹਾਰਟ ਦੇ ਤਾਂ ਡਾਕਟਰ ਨੇ ਉੱਥੇ ਅ ਡਾਕਟਰ ਹਿਊਮਨਸ ਨੂੰ ਹੁੰਦਾ ਸੀ ਹੁਣ ਪਣਜੀ ਅੱਜ ਕੱਲ ਵੱਡਾ ਡਾਕਟਰ ਹੈ ਉਹਨੇ ਅਗਲੇ ਨੂੰ ਕਹਿਣਾ ਹੋ ਰੇ ਆ ਆ ਕੂਣੀ ਫੜ ਲੈਣੀ ਇੱਥੋਂ ਢੋਈ ਜਾਣਾ ਢੋ ਟੋਕੇ ਆਪਕਾ ਗਲਾ ਖਰਾਬ ਤਾਂ 20 ਦਿਨ ਰਹਾ ਹੋਗਾ ਉਹ ਕਹਿੰਦੇ ਹਾਂ ਜੀ ਗਲਾ ਖਰਾਬ ਰਿਹਾ ਓਕੇ ਓਕੇ ਫੇਰ ਕੰਮ ਕਰਨਾ ਹੁਣ ਉਹਨੂੰ ਤਾਂ ਬਾਲ ਪਾਉਣਾ ਹੈ ਉਹਨੇ ਕੀ ਲੈਣਾ ਮੈਂ ਜਾਂ 10 ਕੇ ਪੇਸ਼ੈਂਟ ਲੰਘ ਗਏ ਮੈਂ ਉਹਨੂੰ ਪੁੱਛਿਆ ਜੀ ਆ ਕੂਣੀ ਦੀ ਕੀ ਫੜਦੇ ਹੋ ਮੈਨੂੰ ਵੀ ਦੱਸ ਦੋ ਉਹ ਕਹਿੰਦਾ ਗਲੇ ਚ ਦੋ ਟੌਨਸਲ ਹੁੰਦੇ ਨੇ ਇੱਥੋਂ ਕੈਲਸ਼ੀਅਮ ਲੀਕ ਹੋ ਕੇ ਇੱਥੇ ਕੂਣੀ ਚ ਆਉਂਦਾ ਹੈ ਕੂਣੀ ਚ ਇੱਕ ਕੈਲਸ਼ੀਅਮ ਫਸ ਜਾਂਦਾ ਇੱਥੋਂ ਨਾੜ ਚੋਂ ਗਾਹ ਨਹੀਂ ਲੰਗਦਾ ਇੱਥੋਂ ਵਾਪਸ ਚਲਿਆ ਜਾਂਦਾ ਗੋਲੀ ਬਣਾ ਕੇ ਕੂਣੀ ਦੇ ਬੈਕ ਸਾਈਡ ਇੱਥੇ ਗੋਲੀ ਹੁੰਦੀ ਹੈ ਕਿਸੇ ਦੇ ਹੋਵੇ ਸੁਣ ਲਿਓ ਇੱਥੇ ਗੋਲੀ ਹੋਵੇ ਕੂਣੀ ਹੋਵੇ ਮਾਕਰ ਤਾਂ ਉਹ ਇੱਥੋਂ ਕੈਲਸ਼ੀਅਮ ਮੁੜ ਕੇ ਸਿੱਧਾ ਹਾਰਟ ਦੇ ਵਾਲਾਂ ਚ ਜਾਂਦਾ ਹੈ ਕੁਛ ਕੈਲਸ਼ੀਅਮ ਡਿਜ਼ੋਲਵ ਹੋ ਜਾਂਦਾ ਜਿਹੜਾ ਫਸ ਗਿਆ ਵਾਲਾਂ ਦੇ ਵਿੱਚ ਵਾਲ ਸਾਡੇ ਨੇ ਜਿਹੜੇ ਹਾਰਟ ਦੇ ਕੋਈ ਲੋਹੇ ਦੇ ਬਾਲਾਂ ਵਰਗੇ ਨਹੀਂ ਇਹ ਤਾਂ ਐਵੇਂ ਕਾਗਜ਼ ਜਿਹਾ ਤਿਤਲੀ ਦੇ ਪੰਗੋ ਵਰਗਾ ਜਦੋਂ ਉਹਦੇ ਦੇ ਕੈਲਸ਼ੀਅਮ ਲੱਗ ਗਿਆ ਉਹਨੇ ਡੈਮੇਜ ਕਰ ਦੇਣਾ ਲੈ ਤੁਹਾਨੂੰ ਦੋ ਚੀਜ਼ਾਂ ਦੱਸਤੀਆਂ ਬ੍ਰੇਨ ਅਟੈਕ ਤੇ ਹਾਰਟ ਅਟੈਕ ਤੀਜੀ ਚੀਜ਼ ਤੁਹਾਨੂੰ ਮਦਨਜੀਤ ਜੀ ਇਹੀ ਜੀ ਦੱਸਦਾ ਪੂਰੇ ਪੰਜਾਬ ਵਿੱਚ ਕੋਈ ਦੱਸ ਦੇਵੇ ਹੂੰ ਜੇ ਤੁਹਾਨੂੰ ਹਾਰਟ ਅਟੈਕ ਆਉਣਾ ਹੈ ਮੈਂ ਕਹਿੰਦਾ ਥੰਮ ਚ ਲਾਓ ਇਹ ਚੀਜ਼ ਹੂੰ ਜੇ ਤੁਹਾਨੂੰ 6 ਮਹੀਨਿਆਂ ਨੂੰ ਹਾਰਟ ਅਟੈਕ ਆਉਣਾ ਹੈ ਤੁਹਾਡੇ ਇੱਕ ਸਿੰਟਮ ਹੋਰ ਆਊਗਾ ਹਮ ਇੱਥੇ ਸੂਈਆਂ ਵੱਜਣਗੀਆਂ ਹਾਰਟ ਦੇ ਦੂਏ ਪਾਸੇ ਤੇਜ਼ ਸੂਈ ਹਮ ਅੱਜ ਵੱਜ ਗਈ ਸੂਈ ਤਿੰਨ ਦਿਨ ਫੇਰ ਨਹੀਂ ਵੱਜਣੀ ਹਫਤਾ ਫੇਰ ਨਹੀਂ ਵੱਜਣੀ ਹਫਤੇ ਬਾਅਦ ਫੇਰ ਤੁਹਾਨੂੰ ਲੱਗੂ ਜਿਵੇਂ ਮੱਖੀ ਨੇ ਡੰਗ ਮਾਰਿਆ ਹੁੰਦਾ ਬਹੁਤ ਤੇਜ਼ ਸੂਈ ਬ੍ਰਿਕ ਪਤਾ ਲੱਗੂ ਤੁਹਾਡੇ ਮੈਂ ਜਾਣਦਾ ਤੁਹਾਡੇ ਮੱਕ ਤੁਸੀਂ ਕਹੋਗੇ ਪੈਂਤ ਪਾਈ ਵੀ ਹੈ ਮੱਕੀ ਕਿੱਥੋਂ ਲੜ ਗਈ ਪੂਰੀ ਤੇਜ਼ ਸੂਈ ਵੱਜੂਗੀ ਤੇ ਉਹ ਤੁਹਾਡੇ ਸੂਈ ਕਮ ਸੇ ਕਮ 6 ਮਹੀਨੇ ਵੱਜਦੀ ਰਹਿੰਦੀ ਹੈ ਪੁੱਛੋ ਕੀ ਆ ਉਹ ਕੀ ਆ ਉਹ ਜਿਹੜੀ ਮੇਨ ਧਮਣੀ ਐ ਮੋਟੀ ਸਾਡੀ ਹਾਰਟ ਦੇ ਵਿੱਚੋਂ ਇੱਥੋਂ ਪੰਪਿੰਗ ਕਰਕੇ ਪੈਰ ਚੋਂ ਜਾ ਕੇ ਵਾਪਸ ਘੁੰਮਦੀ ਆ ਜਦੋਂ ਜਦੋਂ ਸਾਡੇ ਇੱਥੇ ਬਲੋਕੇਜ ਜਾਂ ਖੂਨ ਗਾੜੇ ਕਰਨ ਜਾਂ ਕੋਲੇਸਟ੍ਰੋਲ ਕਰਨ ਟਰੈਗਲ ਸਰਕਾਰਨ ਇੱਥੇ ਆ ਕੇ ਉਹ ਤਾਂ ਮਣੀ ਦਾ ਜੋੜ ਹੁੰਦਾ ਹੈ ਹੂੰ ਇੱਥੋਂ ਫਟਣ ਦੀ ਕੋਸ਼ਿਸ਼ ਕਰਦੀ ਹੈ ਫਟਦੀ ਤਾਂ ਉਹ ਨਹੀਂ ਪਰ ਉਹ ਸੂਈ ਹੈ ਜਿਹੜੀ ਉਹ ਉਸ ਚੀਜ਼ ਦੀ ਨਿਸ਼ਾਨੀ ਹੈ ਜੇ ਉਦੋਂ ਬੰਦਾ ECG ਕਰਾ ਲਵੇ ਤਾਂ ਉਹਨੂੰ ਪਤਾ ਲੱਗੂਗਾ ਇਸੀ ਵਿੱਚ ਹੂੰ ਵੀ ਤੁਹਾਡੇ ਆ ਨੁਕਸਾਨ ਹੋਣ ਵਾਲਾ ਦੱਸਦਾ ਕੌਣ ਹੈ মিডিਆ ਦੇ ਵਿੱਚ ਤੁਸੀਂ ਆ ਗਿਆ ਜੇ ਇੰਟਰਵਿਊ ਲੈਣ ਇੰਗਲਿਸ਼ ਬੋਲਣ ਵਾਲੇ ਡਾਕਟਰ ਬੈਠੇ ਨੇ ਉਹਨਾਂ ਨੂੰ ਪੰਜਾਬੀ ਅਸੀਂ ਨਹੀਂ ਸੁਣਦੇ ਅਸੀਂ ਮੈਂ ਪੰਜਾਬੀ ਆ ਮੈਂ ਇੰਗਲਿਸ਼ ਨਹੀਂ ਸਿੱਖੀ ਉਹਨਾਂ ਤੋਂ ਪਹਿਲਾਂ ਚੰਡੀਗੜ੍ਹ ਹਿੰਦੀ ਦੇ ਵਿੱਚ ਜਿਹੜੀਆਂ ਗੱਲਾਂ ਸੀ ਪੜ੍ਹੇ ਸੀਗੇ ਹਿੰਦੀ 'ਚ ਸਿੱਖਿਆ ਪਹਿਲਾਂ ਸਾਰਾ ਕੁਝ ਪਹਿਲਾਂ 15-20 ਸਾਲ ਨਾਲ ਮਰੀਜ਼ਾਂ ਦੇ ਘੁੰਮੇ ਫਿਰ ਕੱਲਾ-ਕੱਲਾ ਗਿਆਨ ਮਿਲਿਆ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਮੈਂ ਜਦੋਂ 2002 'ਚ ਜਾਣ ਲੱਗਿਆ ਤਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਵੀ ਤੂੰ ਮਿੱਤਰਾ ਬਿਮਾਰ ਨਾ ਹੋ ਜੀ ਫਿਰ ਮੈਂ ਡਾਕਟਰਾਂ ਨੂੰ ਪੁੱਛਿਆ ਮੈਂ ਕਹ ਜੀ ਮੇਂ ਬਿਮਾਰੀ ਮੈਨੂੰ ਲੱਗ ਸਕਦੀ ਹੈ ਉਹ ਕਹਿੰਦੇ ਅਸੀਂ ਅੰਦਰ ਰਹਿਨੇ ਆ ਤੁਸੀਂ ਸਿਰਫ ਇੱਕ ਕੰਮ ਕਰਨਾ ਹੈ ਤੁਸੀਂ ਮਾਸਕ ਯੂਜ਼ ਕਰਨਾ ਹੈ ਜਾਂ ਬੰਦੇ ਤੋਂ ਬੈਂਚ ਜਿੰਨਾ ਕੋ ਫਰਕ ਰੱਖਣਾ ਹੈ ਵੀ ਜਿੰਨਾ ਕੋ ਬੈਂਚ ਦਾ ਫਰਕ ਹੁੰਦਾ ਵੀ ਉਹ ਵਾਇਰਸ ਕੋਈ ਨਹੀਂ ਆਉਂਦਾ ਫਿਰ ਮੈਂ ਕਾਲੇ ਪੀੜੀ ਐ ਤੇ ਮੈਨੂੰ ਇਹ ਸੀ ਵੀ ਆਹ ਬੰਦੇ ਨੂੰ ਕਾਲਾ ਪੀੜੀ ਹੈ ਸ਼ਾਇਦ ਯਾਰ ਆਪਾਂ ਨੂੰ ਬਣਾ ਹੋ ਜੇ ਉਹ ਕਹਿੰਦੇ ਚਾਹੇ ਤੁਸੀਂ ਨਾਲ ਰੋਟੀ ਖਾਈ ਜਾਓ ਕਾਲਾ ਪੀੜਿਆ ਹੁੰਦਾ ਨਹੀਂ ਪਰ ਲੇਕਿਨ ਅਸਲੀ ਸਿਰਫ ਲੋਕਾਂ ਨੂੰ ਇਹ ਸਮਝਾਉਣਾ ਚਾਹੁੰਦੇ ਆ ਵੀ ਤੁਸੀਂ ਡਾਕਟਰਾਂ ਨੂੰ ਜਿਹੜੇ ਵੱਡੇ ਕਿਤੇ ਤੁਹਾਨੂੰ ਗਿਆਨ ਮਿਲਦਾ ਉਹਨਾਂ ਤੋਂ ਗੱਲਾਂ ਪੁੱਛ ਲਿਆ ਕਰੋ ਤੁਸੀਂ ਤਾਂ ਜਾ ਕੇ ਪੈਸੇ ਦੇ ਦਿੰਦੇ ਹੋ ਤੱਬਿਆਂ ਦੇ ਤੱਬੇ ਹੂੰ ਪੈਸੇ ਦੇ ਕੇ ਤੁਸੀਂ ਕਹਿੰਦੇ ਹੋ ਵੀ ਸਾਡਾ ਇਲਾਜ ਕਰ ਦੇ ਆਪ ਤੁਸੀਂ ਬਾਹਰ ਬੈਠ ਕੇ ਹਸਪਤਾਲਾਂ 'ਚ ਇੱਧਰ ਬੈਠ ਕੇ ਮੋਬਾਈਲ ਦੇਖੀ ਗਏ ਤੁਸੀਂ ਮੋਬਾਈਲ ਖੋਲੋ ਜੇ ਤੁਹਾਡੇ ਬੰਦੇ ਦੇ ਵੀ ਹਾਰਟ 'ਚ ਆ ਨੁਕਸਾ ਹੈ ਬ੍ਰੇਨ 'ਚ ਆ ਨੁਕਸਾ ਹੈ ਉਹ ਨੁਕਸ ਦਾ ਨਾਮ ਪੜ ਲਓ ਗੂਗਲ 'ਤੇ ਅੱਗੇ ਦੀ ਅੱਗੇ ਉੱਦੜੀ ਜਾਊਗਾ ਤੁਹਾਨੂੰ ਵਰਲਡ ਦੇ ਸਾਰੇ ਹਸਪਤਾਲ ਮਿਲ ਜਾਣਗੇ ਸਿੰਗਾਪੁਰ ਤੱਕ ਵੀ ਕਿੱਥੇ ਕਿੰਨੇ ਪੈਸੇ ਲੱਗਣੇ ਨੇ ਫੋਨ ਨੰਬਰ ਵੀ ਮਿਲ ਜਾਣਗੇ ਤੁਸੀਂ ਭਰੋ ਹਾਰਟ ਸਟੰਟ ਤੁਹਾਨੂੰ ਹਾਰਟ ਸਟੰਟ ਦੀ ਇੱਕ ਇੱਕ ਵੀ ਕਿਹੜੇ ਆਰਟਰੀ 'ਚ ਕਿੰਨਾ ਲੱਗਣਾ ਹੈ ਕਿਹੜੀ 'ਚ ਕਿੰਨਾ ਲੱਗਣਾ ਹੈ ਉਹ ਜਾ ਕੇ ਤੁਹਾਨੂੰ ਉੱਥੇ ਪਤਾ ਲੱਗ ਜਾਊਗਾ ਉਹਦੇ ਉੱਪਰ ਇੱਕ ਫੋਨ ਨੰਬਰ ਦਿੱਤਾ ਹੋਇਆ ਤੁਸੀਂ ਲੁਧਿਆਣਾ ਪਟਿਆਲਾ ਜਲੰਧਰ ਦਿੱਲੀ ਸਾਰਿਆਂ ਹਸਪਤਾਲਾਂ ਨਾਲ ਬਾਰਗੇਨਿੰਗ ਕਰੋ ਉਹ ਕਹਿੰਦਾ ਮੈਂ 70000 ਲੈਣਾ ਉਹਨੂੰ ਪੁੱਛੋ ਵੀ ਇਹ ਯੋਸ਼ਮਾਨ ਚੱਲਦਾ ਹੈ ਤੇਰੇ ਕੋਲੇ ਉਹ ਕਹਿੰਦਾ ਹਾਂ ਚੱਲਦਾ ਜੇ ਤੇਰੇ ਕੋਲੇ ਹੈਗੇ ਜਾ ਕੇ ਫ੍ਰੀ ਪਵਾ ਲੋ ਪੰਜਾਬ ਦੇ ਪੰਜ ਹਸਪਤਾਲ ਅੱਜ ਵੀ ਫ੍ਰੀ ਆਯੂਸ਼ਮਾਨ ਤੇ ਕੰਮ ਕਰ ਰਹੇ ਨੇ ਹਮ ਪਰ ਲੇਕਿਨ ਕੋਈ ਪੁੱਛੇ ਦਾ ਸਹੀ ਆਪਣੇ ਆਪ ਕੋਈ ਡਾਕਟਰ ਨਹੀਂ ਤੁਹਾਨੂੰ ਕਹਿੰਦਾ ਆਪਣੇ ਆਪ ਕਹਿੰਦੇ ਨੇ ਸਿਰਫ ਪੀਜੀਆਈ ਅਸੀਂ ਪਿੱਛੇ ਦੇ ਇੱਕ ਮਰੀਜ਼ ਦੇ 2.5 ਲੱਖ ਰੁਪਏ ਦੇ ਸਟੰਟ ਪਏ ਤੇ ਨੇੜੀ ਪਿੰਡ ਹੈ ਉਹਦਾ ਉਹਦਾ ਬੇਟਾ ਤੇ ਬੇਟੀ ਕੈਨੇਡਾ ਨੇ ਡਾਕਟਰ ਸਾਹਿਬ ਨੂੰ ਕਿਹਾ ਜੀ ਛੁੱਟੀ ਦੇ ਦਿਓ ਉਹ ਕਹਿੰਦੇ ਅਜੇ ਇੰਪਰੂਵਲ ਨਹੀਂ ਆਈ ਤੁਹਾਡੀ ਵੀ ਪੈਸੇ ਜਿਹੜੇ ਉਹ ਯੂਸ਼ਮਾਨ ਤੇ ਆਉਣੇ ਨੇ ਬਾਝ hạn ਦੀ ਲਾਲੀ ਵੀ ਸਾਨੂੰ ਛੁੱਟੀ ਦੇ ਦਿਓ ਪੈਸੇ ਭਰਨੇ ਨੇ ਅਸੀਂ ਸਾਨੂੰ ਦੋ ਰਾਤਾਂ ਉੱਥੇ ਕੱਟਣੀਆਂ ਪਈਆਂ ਡਾਕਟਰ ਰੋਜ਼ ਉਹ ਯੂਸ਼ਮਾਨ ਵਾਲਿਆਂ ਦੇ ਜਾ ਕੇ ਕਿਉਂ ਨਹੀਂ ਆ ਰਹੀ ਬਈ ਸਾਰੀਆਂ ਮੇਲਾ ਮੂਲਾ ਕਰਾ ਕੇ ਦੋ ਦਿਨ ਬਾਅਦ ਛੁੱਟੀ ਦੇ ਕੇ ਸਾਨੂੰ ਕਹਿੰਦਾ ਕਿਸੇ ਗਰੀਬ ਦਾ ਭਲਾ ਕਰ ਦੇਣਾ ਆਪਕੇ ਪਾਸ ਤੋਂ ਪੈਸੇ ਹੈ ਵਰ ਦੇਗੇ ਜਦ ਸਰਕਾਰ ਦੇ ਰਹੀ ਹੈ ਆਪਕੇ ਲਈ ਸਰਕਾਰ ਨੇ ਸਹੂਲਤ ਰੱਖੀ ਹੈ ਤਾਂ ਫਿਰ ਆਪ ਦੋ ਦਿਨ ਘਰ ਮੇ ਜਾ ਕੇ 2.5 ਲੱਖ ਕਮਾ ਸਕਤੇ ਹੋ ਇਹ ਜਿਹੇ ਡਾਕਟਰਾਂ ਨੂੰ ਮੈਂ ਰੱਬ ਮੰਨਦਾ ਜਿਹੜੇ ਪੀਜੀਆਈ ਚ ਨੇ ਜਿਨ੍ਹਾਂ ਨੇ ਹਜ਼ਾਰਾਂ ਜਾਨਾਂ ਬਚਾਈਆਂ ਨੇ ਪ੍ਰਵੀਨ ਸੁਲੰਕੀ ਰਜੇਸ਼ ਵਿਜੇ ਵਰਗਿਆ ਜੀ ਰੋਹਿਤ ਮਨੋਜ ਜੀ ਬਹੁਤ ਡਾਕਟਰ ਨੇ ਹਮਾਂਸ਼ੂ ਗੁਪਤਾ ਵਰਗਿਆ ਜੀ ਕਾਰਪੋਰੇਟ ਚ ਬੈਠੇ ਨੇ ਆ ਤੁਹਾਡਾ ਗੌਰ ਹੈ ਜਿਹੜਾ ਉਹ ਤੁਹਾਨੂੰ ਸੀਤੋ ਵਾਲੇ ਨਾਲ ਪਤਾ ਨਹੀਂ ਕੀ ਸੀ ਉਹ ਉਹ ਰੋਜ਼ ਇਹ ਵੀਡੀਓ ਪਾਈ ਜਾਂਦਾ ਸੀਗਾ ਵੀ ਮੈਨੂੰ ਤਾਂ ਜੀ ਲਾਜ ਘਰਾ ਦਿਓ ਕਹਿੰਦੇ ਦੋ ਵਾਲ ਖਰਾਬ ਨੇ ਉਹਦੇ ਪਤਾ ਨਹੀਂ ਕਿਹੜੇ ਟੀਵੀ ਚੈਨਲ ਨੇ ਕਿਹਾ ਵੀ 25 ਲੱਖ ਰੁਪਈਆ ਲੱਗੂ ਹਮ ਮੈਂ ਕਿਹਾ ਵੀ 25 ਲੱਖ ਤਾਂ ਨਹੀਂ ਲੱਗਦਾ 5 ਨਹੀਂ 6 ਨਹੀਂ 7 ਲੱਖ ਲੱਗ ਜੂ ਮੈਂ ਉਹ ਬੁਲਾ ਲਿਆ ਜੀ ਮੇਰੀ ਟੀਮ ਦਾ ਇੱਕ ਬੰਦਾ ਨਾਲ ਲੈ ਤਾ ਜਦੋਂ ਡਾਕਟਰ ਸਾਹਿਬ ਨੂੰ ਇਕੋ ਦਿਖਾਈ ਆ ਮੈਂ ਤੁਹਾਨੂੰ ਇਕੋ ਦੇ ਕੇ ਤੋਰੂੰਗਾ ਚਾਰੇ ਵਾਲ ਨੋਰਮਲ ਇੱਕ ਗਰੀਬ ਨੂੰ ਕਹਤਾ ਵੀ ਤੇਰਾ 25 ਲੱਖ ਲੱਗੂ